ਦੇਸਾਂ ਵਿਦੇਸਾਂ ਵਿੱਚ Wattan Di Mitti NEWS CHANNEL ਵੇਖ ਰਹੇ ਸਮੂਹ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਪਿਆਰੇ ਦਰਸ਼ਕੋ, ਤੁਹਾਡੇ ਰੂਬਰੂ ਕਰ ਰਹੇ ਹਾਂ ਪ੍ਰੋਗਰਾਮ ਇੱਕ ਖਾਸ ਮੁਲਾਕਾਤ। ਇੱਕ ਖਾਸ ਮੁਲਾਕਾਤ ਪ੍ਰੋਗਰਾਮ ਵਿੱਚ ਅੱਜ ਤੁਹਾਡੇ ਰੂਬਰੂ ਕਰਨ ਲੱਗਾ ਪੰਜਾਬ ਦੀ ਉਹ ਜਾਣੀ ਪਛਾਣੀ ਸ਼ਖਸੀਅਤ ਜਿਸ ਦਾ ਨਾਮ ਹੈ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਦੀ ਤਾਰੀਫ ਵਿੱਚ ਜਿੰਨੇ ਵੀ ਮੈਂ ਲਫ਼ਜ਼ ਕਹਿਣਾ ਓਨੇ ਹੀ ਥੋੜ੍ਹੇ ਪੈ ਜਾਂਦੇ ਨੇ। ਤੇ ਆਓ ਜੀ ਤੁਹਾਨੂੰ ਪ੍ਰਿੰਸੀਪਲ ਸਾਹਿਬ ਦੇ ਨਾਲ ਮਿਲਾਉਂਦੇ ਹਾਂ ਕਿ ਉਹਨਾਂ ਨੇ ਕਿਹੜੇ ਕਿਹੜੇ ਅਹੁਦਿਆਂ 'ਤੇ ਕੰਮ ਕੀਤਾ, ਕਿਹੜੀਆਂ ਕਿਹੜੀਆਂ ਕਿਤਾਬਾਂ ਛਪੀਆਂ। ਜੇ ਉਹਨਾਂ ਦੀ ਇੰਟਰਵਿਊ ਦੀ ਗੱਲ ਕਰਾਂ ਤਾਂ ਫਿਰ 5-10 ਮਿੰਟਾਂ ਵਿੱਚ ਨਹੀਂ ਨਿਬੜਨੀ, ਨਾ ਤਾਂ ਘੰਟੇ 2 ਘੰਟੇ 'ਚ ਨਿਬੜਨੀ, ਇਹ ਤਾਂ ਸਾਲਾਂ ਦੇ ਸਾਲ ਲੱਗਣੇ ਨੇ, ਕਿਉਂਕਿ ਉਹਨਾਂ ਨੇ ਬਹੁਤ ਵੱਡਾ ਖਜ਼ਾਨਾ ਸਾਂਭਿਆ ਹੋਇਆ। ਤੇ ਆਓ ਜੀ ਆਪਾਂ ਗੱਲਬਾਤ ਕਰਦੇ ਹਾਂ ਜੀ ਗੁਰਦੀਪ ਸਿੰਘ ਰੰਧਾਵਾ ਜੀ ਨਾਲ। ਰੰਧਾਵਾ ਸਾਹਿਬ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਪ੍ਰਿੰਸੀਪਲ ਗੁਰਦੀਪ ਸਿੰਘ ਰੰਧਾਵਾ, ਚੇਅਰਮੈਨ ਸ਼ਹੀਦ Bhagat Singh Memorial Social and Sports Welfare Society registered Amritsar ਜ਼ਿਲ੍ਹਾ ਤੋਂ ਪਾਖਰਪੁਰੇ ਤੋਂ ਬੋਲ ਰਿਹਾ। ਤੇ ਜ਼ਿੰਦਗੀ ਦੇ ਵਿੱਚ ਅੱਜ ਤੱਕ ਜੋ ਕੁਝ ਵੀ ਕੀਤਾ ਵਾ, ਉਹ ਤੇ ਚੰਦ ਲਫ਼ਜ਼ਾਂ 'ਚ ਕਹਿਣਾ ਔਖਾ ਹੀ ਹੈ ਲੱਗਦਾ, ਲੇਕਿਨ ਮੈਂ ਆਪਣੀ ਸ਼ਾਰਟ ਸਟੋਰੀ ਜੀ ਥੋੜ੍ਹੀ ਤੁਹਾਨੂੰ ਦੱਸਾਂਗਾ ਕਿ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੰਗਾਲੀ ਕਲਾਂ ਵਿਖੇ ਮੈਟ੍ਰਿਕ ਕੀਤੀ ਸੀ। ਉੱਥੇ ਸਕੂਲ ਦੇ ਵਿੱਚ ਸਾਇੰਸ ਮਾਸਟਰ ਵੀ ਰਿਹਾ ਔਰ 18 ਸਕੂਲਾਂ ਦੇ ਵਿੱਚ ਸਾਇੰਸ ਪੜ੍ਹਾਈ, ਨਾਲ ਮੈਂ ਪ੍ਰਿੰਸੀਪਲ ਵੀ ਰਿਹਾ, ਨਾਲ ਮੈਂ ਲੈਕਚਰਰ ਵੀ ਰਿਹਾ। ਤੇ ਇਹ 18 ਸਕੂਲ ਜਿਹੜੇ ਨੇ ਉਹ ਹਲਕਾ ਮਜੀਠਾ 'ਚ ਪੈਂਦੇ ਨੇ, ਤੇ ਇੱਕ ਦੋ ਸਕੂਲ ਜਿਹੜੇ ਨੇ ਉਹ ਹਲਕਾ ਅਟਾਰੀ 'ਚ ਪੈਂਦੇ ਨੇ। ਇਸ ਕਰਕੇ ਹਲਕੇ ਮਜੀਠੇ ਨਾਲ ਜਿਹੜਾ ਵਿਧਾਨ ਸਭਾ ਦਾ ਹਲਕਾ ਮੇਰਾ ਬੜਾ ਧਿਆਨ ਰਿਹਾ ਔਰ ਚਾਅ ਰਿਹਾ ਵੀ ਇੱਥੇ ਕੰਮ ਕਰਾਂ। ਮੈਂ ਬਹੁਤ ਸਾਰੇ ਕਲੱਬਾਂ ਦੇ ਵਿੱਚ ਵੀ ਕੰਮ ਕੀਤਾ, ਸਕੂਲ ਦੀਆਂ ਔਰਗਨਾਈਜੇਸ਼ਨਾਂ ਵਿੱਚ ਕੰਮ ਕੀਤਾ। ਪਹਿਲਾਂ ਤੇ ਸਾਇੰਸ ਟੀਚਰ ਐਸੋਸੀਏਸ਼ਨ ਪੰਜਾਬ ਦੀ ਆਪਾਂ ਬਣਾਈ, ਉਹਦੇ ਵਿੱਚ ਮੈਂ ਜੁਆਇੰਟ ਸਕੱਤਰ ਸਟੇਟ ਦਾ ਪੰਜਾਬ ਦਾ ਰਿਹਾ ਵਾਂ। Science Teacher Association Punjab ਦਾ ਜੁਆਇੰਟ ਸਕੱਤਰ ਰਿਹਾ ਵਾਂ ਤੇ ਨਾਲ ਹੀ ਜਨਰਲ ਸਕੱਤਰ ਜ਼ਿਲ੍ਹੇ ਦਾ ਰਿਹਾ ਵਾਂ ਅੰਮ੍ਰਿਤਸਰ ਦਾ। ਇਸ ਤੋਂ ਇਲਾਵਾ ਮੈਂ ਮਜੀਠਾ 1 ਦਾ ਦੋ ਵਾਰੀ ਇਲੈਕਟਡ ਪ੍ਰੈਜ਼ੀਡੈਂਟ ਵੀ ਰਿਹਾ ਵਾਂ ਗੌਰਮੈਂਟ ਟੀਚਰ ਯੂਨੀਅਨ ਦਾ, ਔਰ ਉਹ 79 ਅਤੇ 1984 ਦੇ ਵਿੱਚ ਇਲੈਕਸ਼ਨ ਦੁਆਰਾ ਮੈਂ ਚੁਣਿਆ ਗਿਆ ਸਾਂ ਤੇ ਲੋਕਾਂ ਦੀ ਸੇਵਾ ਕੀਤੀ, ਆਪਣੇ ਅਧਿਆਪਕਾਂ ਦੀ ਸੇਵਾ ਕੀਤੀ ਤੇ ਨਿਭਾਈ। ਬਾਅਦ ਵਿੱਚ ਮੈਂ ਲੈਕਚਰਰ ਬਣ ਗਿਆ। ਬਾਅਦ ਮੈਂ ਚਲ ਗਿਆ ਵਾਂ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਨਾਲ ਕਲਾਂ। ਉੱਥੇ ਮੈਂ ਪ੍ਰਿੰਸੀਪਲ ਦੀ ਪੋਸਟ ਤੇ ਕੰਮ ਕਰਦਾ ਰਿਹਾ ਵਾਂ ਤੇ ਪ੍ਰਿੰਸੀਪਲ ਰਿਹਾ ਵਾਂ ਤੇ ਸਾਨੂੰ ਸਾਰੇ ਪ੍ਰਿੰਸੀਪਲ ਦੇ ਜਿਹੜੇ ਲਾਭ ਉਹ ਸਰਕਾਰੀ ਤੌਰ ਤੇ ਮਿਲ ਚੁੱਕੇ ਤੇ ਮੈਂ ਇਸ ਵੇਲੇ ਪ੍ਰਿੰਸੀਪਲ ਕਹਾਉਣ ਦੇ ਯੋਗ ਹਾਂ। ਇਸ ਤੋਂ ਇਲਾਵਾ 10 ਸਾਲ ਉੱਥੇ ਮੈਂ ਪ੍ਰਿੰਸੀਪਲ ਰਿਹਾ ਵਾਂ ਔਰ ਇੰਨਾ ਕੰਮ ਕੀਤਾ ਕਿ ਉਹ ਸਕੂਲ ਜਿਹੜਾ ਵਾ ਨਾ, ਪਹਿਲੀ ਕਤਾਰ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਹੁਣ 2-3 ਸਾਲ ਹੋ ਗਏ ਨੇ, 10 ਲੱਖ ਰੁਪਏ ਦਾ ਉਹਨਾਂ ਨੂੰ, 10 ਲੱਖ ਰੁਪਈਆ ਉਹਨਾਂ ਨੂੰ ਇਨਾਮ ਮਿਲਿਆ ਉਹਨਾਂ ਸਕੂਲ ਨੂੰ। ਔਰ ਉੱਥੇ ਦੋ ਸਕੂਲ ਬਣਾ ਕੇ ਆਇਆ ਮੈਂ, ਇੱਕ ਨਬਾਰਡ ਦਾ ਸਕੂਲ ਸਾਇੰਸ ਦਾ ਔਰ ਇੱਕ ਅੱਗੇ ਹੀ ਚੱਲ ਰਿਹਾ ਸੀ ਆਰਟਸ ਦਾ। ਤੇ ਔਰ ਚਾਨਣ ਮਨਾਰਾ ਜਾ ਕੇ ਵੇਖਣ ਵਾਲਾ ਉਹ ਜਿਹੜਾ ਨਾਲ ਕਲਾਂ ਵਾ। ਇਸ ਤੋਂ ਇਲਾਵਾ ਮੈਂ ਸਪੋਰਟਸ ਕਲੱਬਾਂ ਦਾ ਵੀ ਪ੍ਰਧਾਨ ਰਿਹਾ ਵਾਂ। ਆਪਣੀ ਪਾਖਰਪੁਰਾ ਸਪੋਰਟਸ ਕਲੱਬ, ਜ਼ਿਲ੍ਹਾ ਪ੍ਰੀਸ਼ਦ ਦੀ ਸਪੋਰਟਸ ਕਲੱਬ ਸੀ ਪਾਖਰਪੁਰਾ, ਤੇ ਉਹ ਸਪੋਰਟਸ ਕਲੱਬ, ਖੇਡ ਕਲੱਬ ਜਿਹੜੀ ਸੀ, ਉਹਦੇ ਵਿੱਚ 1975 ਤੋਂ ਲੈ ਕੇ 1996 ਤੱਕ ਮੈਂ ਮਤਲਬ ਪ੍ਰਧਾਨ ਰਿਹਾ ਵਾਂ। ਔਰ ਹਰ ਸਾਲ ਇਲੈਕਸ਼ਨ ਹੁੰਦੀ ਸੀ, ਹਰ ਸਾਲ ਆਪਾਂ ਇਲੈਕਸ਼ਨ ਹੋ ਕੇ ਚੁਣੇ ਜਾਂਦੇ ਸਾਂ ਔਰ ਵਧੀਆ ਸਾਰੇ ਟੂਰਨਾਮੈਂਟ ਕਰਾਈ ਦੇ ਸੀ। ਇਸ ਤੋਂ ਇਲਾਵਾ 1994 ਵਿੱਚ ਮੈਨੂੰ ਭੰਗਾਲੀ ਸਕੂਲ ਦੇ ਵਿੱਚ ਮੈਂ ਸੁਪਰਡੈਂਟ ਲੱਗਾ ਹਾਂ ਤਾਂ ਉੱਥੇ ਮੈਨੂੰ ਚੁਣ ਲਿਆ ਪ੍ਰਧਾਨ। ਔਰ ਸ਼ਹੀਦ ਬਾਬਾ ਵੀਰ ਸਿੰਘ ਸਪੋਰਟਸ ਕਲੱਬ ਬਣੀ ਉੱਥੇ ਤੇ ਰਜਿਸਟਰ ਕਰਾ ਕੇ ਆਪਾਂ ਉਸ ਭੰਗਾਲੀ ਕਲਾਂ ਦੀ ਸਪੋਰਟਸ ਕਲੱਬ ਦਾ ਮੈਨੂੰ ਪ੍ਰਧਾਨ ਬਣਾਇਆ, ਜਿਹਦੇ ਵਿੱਚ ਬਹੁਤ ਸਾਰਾ ਪ੍ਰਬੰਧ ਜਿਹੜਾ ਵਾ ਉਹ ਪੁਲਿਸ ਵਾਲਿਆਂ ਨੇ ਕੀਤਾ ਸੀ। ਆਪਾਂ 3-4 ਲੱਖ ਰੁਪਈਆ ਇਕੱਠਾ ਕਰਕੇ ਉਸ ਵਿੱਚ ਹਿੱਸਾ ਪਾਇਆ ਤੇ ਬਹੁਤ ਸ਼ਾਨਦਾਰ ਉਹ ਜਿਹੜਾ ਪ੍ਰੋਗਰਾਮ ਹੋਇਆ ਸੀ, ਅਜੇ ਤੱਕ ਮੈਂ ਜ਼ਿੰਦਗੀ ਭਰ ਨਹੀਂ ਇਹੋ ਜਿਹਾ ਵੇਖਿਆ। ਉੱਥੋਂ ਦੀਆਂ ਗਰਾਊਂਡਾਂ ਅਸੀਂ ਪੱਕੀਆਂ ਕਰਤੀਆਂ, ਨਾਲ ਉੱਚੀਆਂ ਕਰ ਦਿੱਤੀਆਂ, ਹੁਣ ਵੀ ਉਹ ਉੱਥੇ ਨੇ। ਫਿਰ ਮੈਂ ਉੱਥੇ ਕਿੰਨੀ ਵਾਰੀ, ਮੈਂ ਕਾਫੀ ਵਾਰੀ ਰਿਹਾ ਉੱਥੇ, ਮਤਲਬ ਬਤੌਰ ਸਾਇੰਸ ਮਾਸਟਰ ਕੰਮ ਵੀ ਕੀਤਾ ਵਾ, ਕਿਉਂਕਿ ਮੇਰਾ ਆਪਣਾ ਸਕੂਲ ਸੀ, ਮੈਂ ਮੈਟ੍ਰਿਕ ਉੱਥੋਂ ਕੀਤੀ ਸੀ 1968 ਦੇ ਵਿੱਚ। ਇਸ ਤੋਂ ਇਲਾਵਾ ਜਿਹੜਾ ਰਿਟਾਇਰਮੈਂਟ 2010 'ਚ ਹੋ ਗਈ ਤੇ ਕੁਝ ਹਾਲਾਤ ਇਹੋ ਜਿਹੇ ਪੈਦਾ ਹੋ ਗਏ, ਮੈਨੂੰ ਕੈਨੇਡਾ ਜਾਣਾ ਪੈ ਗਿਆ। ਕੈਨੇਡਾ ਜਾ ਕੇ ਮੈਂ ਉਸ ਤੋਂ ਬਾਅਦ ਪਹਿਲਾਂ ਵੀ ਦੋ ਕਿਤਾਬਾਂ ਲਿਖੀਆਂ ਸੀਗੀਆਂ। ਇੱਕ ਦਾ ਨਾਂ ਸੀ ਅਨੋਖੀਆਂ ਪ੍ਰੀਖਿਆਵਾਂ, ਇੱਕ ਦਾ ਨਾਂ ਸੀ ਸ਼ਹੀਦ ਭਗਤ ਸਿੰਘ ਦੀ ਨਿਰੰਤਰ ਵਿਚਾਰਧਾਰਾ। ਤੇ ਜਿਹੜੀਆਂ ਦੋ ਕਿਤਾਬਾਂ ਵੱਡੀਆਂ ਉੱਥੇ ਜਾ ਕੇ ਲਿਖੀਆਂ, ਉਹ ਸੀਗੀਆਂ ਮਹਿਕ ਫੁਲਵਾੜੀ ਦੀ ਤੇ ਸੋਨੇ ਦੀ ਚਿੜੀ ਵਕਤ। ਇਹ ਚਾਰ ਕਿਤਾਬਾਂ ਅੱਜ ਤੱਕ ਛਪ ਚੁੱਕੀਆਂ ਨੇ ਆਪਣੀਆਂ ਔਰ ਲੋਕਾਂ ਨੂੰ ਫ੍ਰੀ ਵੰਡ ਦਿੱਤੀਆਂ ਨੇ ਤੇ ਸਾਰੇ ਹਲਕੇ ਮਜੀਠੇ ਦੇ ਸਕੂਲਾਂ ਦੇ ਵਿੱਚ ਉਹ 20-20 ਕਿਤਾਬਾਂ ਮੁਫਤ ਦਿੱਤੀਆਂ ਗਈਆਂ ਹਨ। ਤੇ ਇਸ ਤੋਂ ਇਲਾਵਾ ਹੋਰ ਦੋ ਕਿਤਾਬਾਂ ਜਿਹੜੀਆਂ ਨੇ, ਉਹ ਛਪਣ ਵਾਲੀਆਂ ਨੇ, ਲਿਖੀਆਂ ਜਾ ਚੁੱਕੀਆਂ ਨੇ। ਉਹਦੇ ਵਿੱਚੋਂ ਥੋੜ੍ਹਾ ਹੀ ਟੌਪਿਕ ਰਹਿੰਦੇ ਨੇ, ਉਹ ਵੀ ਠੀਕ ਹੋ ਜਾਣਗੇ, ਛੇਤੀ ਹੀ ਆਪਾਂ ਉਹਨਾਂ ਨੂੰ ਛਪਾਉਣ ਦੀ ਕੋਸ਼ਿਸ਼ ਕਰਾਂਗੇ। ਉਹ ਕਿਤਾਬਾਂ ਦੋ ਕਿਹੜੀਆਂ ਨੇ? ਉਹ ਕਿਤਾਬਾਂ ਖਾਸ ਕਰਕੇ ਮਾਡਰਨ ਏਜ ਨਾਲ ਸੰਬੰਧ ਰੱਖਦੀਆਂ ਨੇ। ਉਹ ਹੈਗੀ ਆ ਆਧੁਨਿਕ ਜ਼ਿੰਦਗੀ ਤੇ ਸਮਾਜਵਾਦ ਇੱਕ ਕਿਤਾਬ ਜਿਹੜੀ ਆ, ਤੇ ਦੂਸਰੀ ਜਿਹੜੀ ਉਹ ਕਹਾਣੀਆਂ ਦੀ ਕਿਤਾਬ ਆ, ਉਹ ਅਨੋਖੀਆਂ ਕਹਾਣੀਆਂ, ਉਹਦੇ ਵਿੱਚ ਛਾਪਾਂਗੇ। ਹੌਲੀ ਹੌਲੀ ਇੱਥੇ ਆ ਐਸਟੈਬਲਿਸ਼ ਹੁੰਦਾ ਗਿਆ ਆਪਣਾ ਅੰਮ੍ਰਿਤਸਰ ਦੇ ਵਿੱਚ, ਤੇ ਮੈਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਉਦੋਂ 2020 ਦੇ ਵਿੱਚ ਆਪਣੇ ਪ੍ਰਧਾਨ ਹੁੰਦੇ ਸੀ ਪਾਰਟੀ ਦੇ, ਆਮ ਆਦਮੀ ਪਾਰਟੀ ਦੇ, ਉਹਨਾਂ ਮੈਨੂੰ ਪਾਰਟੀ ਜੁਆਇਨ ਕਰਵਾ ਲਈ ਤੇ ਮੈਂ ਇਸ ਪਾਰਟੀ ਦੇ ਵਿੱਚ ਆ ਗਿਆ। ਇਹ ਪਾਰਟੀ ਦੇ ਵਿੱਚ ਚੰਗੀ ਸੇਵਾ ਕੀਤੀ ਅੱਜ ਤੱਕ। ਲੇਕਿਨ ਇਹ ਗੱਲ ਜ਼ਰੂਰ ਆ, ਆਪਾਂ ਜਿਹੜੇ ਬੇਸ ਤੇ ਪਾਰਟੀ ਬਣੀ ਸੀ, ਉਹ ਬੇਸ ਜਿਹੜਾ ਇਹਨਾਂ ਉਹ ਆਪਾਂ ਫੜਿਆ ਵਾ। ਆਪਾਂ ਚਾਹੁੰਦੇ ਹਾਂ ਵੀ ਸੱਚਾਈ ਤੇ ਚੱਲਿਆ ਜਾਵੇ ਤੇ ਹੇਰਾਫੇਰੀਆਂ ਤੇ ਦੂਰੇ ਤੀਰੇ ਜਿਹੜੀ ਗੁੰਡਾਗਰਦੀ ਉਹਨੂੰ ਨਹੀਂ ਹੋਣੀ ਚਾਹੀਦੀ ਤੇ ਚੰਗੇ ਕੰਮ ਕਰਨੇ ਚਾਹੀਦੇ ਆ, ਤਾਂ ਹੀ ਇਹ ਵੋਟਾਂ ਅਗਾਂਹ ਮਿਲਣਗੀਆਂ ਆਮ ਆਦਮੀ ਪਾਰਟੀ ਨੂੰ। ਇਹ ਜੇ ਇਸ ਤਰ੍ਹਾਂ ਥੋੜ੍ਹਾ ਜਿਹਾ ਵਿਗੜਿਆ ਕੰਮ ਰਿਹਾ ਤਾਂ ਮੁਸ਼ਕਿਲ ਆ ਕਿ ਆਪਾਂ ਅੱਗੇ ਆ ਸਕੀਏ। ਇਹਨੂੰ ਸੁਧਾਰਨ ਦੀ ਲੋੜ ਆ। ਮੇਰੇ ਵੱਲੋਂ ਬੇਨਤੀ ਆ ਕਿ ਮੈਂ ਜ਼ਿਲ੍ਹੇ ਦਾ ਜੁਆਇੰਟ ਸਕੱਤਰ ਰਿਹਾ ਵਾਂ, ਇਹ ਐਕਸ ਪਲਾਈ ਵਿੰਗ ਦਾ, ਜ਼ਿਲ੍ਹੇ ਦਾ ਜਨਰਲ ਸਕੱਤਰ ਰਿਹਾ ਐਕਸ ਪਲਾਈ ਵਿੰਗ ਦਾ, ਔਰ ਮੈਂ ਮਜੀਠੇ ਵੱਲੋਂ ਇਹ ਲੀਡਰ ਗਿਣਿਆ ਗਿਆ ਵਾਂ ਤੇ ਸਾਰੇ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ। ਤੇ ਮੈਨੂੰ ਆ ਇਹਨਾਂ ਨੇ, ਮੁੱਖ ਮੰਤਰੀ ਸਾਹਿਬ ਨੇ ਜਿਹੜੇ ਪਹਿਲਾਂ ਪ੍ਰਧਾਨ ਸੀਗੇ, ਉਹਨਾਂ ਨੇ ਮੈਨੂੰ ਆਖਿਆ ਸੀ ਕਿ ਤੁਹਾਨੂੰ ਇੱਕ ਸੀਟ ਵੀ ਦਿਆਂਗੇ ਤੁਹਾਨੂੰ ਇੱਥੋਂ, ਕਿਉਂਕਿ ਇੱਥੇ ਕੋਈ ਜੁਆਇਨ ਨਹੀਂ ਸੀ ਕਰਦਾ ਚੰਗਾ ਬੰਦਾ ਆਮ ਆਦਮੀ ਪਾਰਟੀ 'ਚ, ਉਹ ਪਤਾ ਸਾਰਿਆਂ ਨੂੰ ਕਿਉਂ ਨਹੀਂ ਕਰਦਾ। ਤੇ ਮੈਂ ਕਿਸੇ ਡਰ ਡੁੱਰ ਤੋਂ ਬਿਨਾਂ ਇੱਥੇ ਜੁਆਇਨ ਕੀਤਾ ਔਰ ਮੈਨੂੰ ਉਸ ਵੇਲੇ ਸੀਟ ਨਹੀਂ ਦਿੱਤੀ ਇਹਨਾਂ ਨੇ, ਇਹਨਾਂ ਨੇ ਲਾਲੀ ਨੂੰ ਸੀਟ ਦੇ ਦਿੱਤੀ। ਲਾਲੀ ਨੂੰ ਸੀਟ ਦੇਣ ਕਰਕੇ ਮੈਨੂੰ ਥੋੜ੍ਹਾ ਜਿਹਾ ਡਿਸਅਪਾਇੰਟਮੈਂਟ ਹੋਈ ਆ। ਹੁਣ ਗੱਲ ਇਸ ਤਰ੍ਹਾਂ ਵਾ ਵੀ ਮੈਂ ਸਭ ਤੋਂ ਜ਼ਿਆਦਾ ਪੁਰਾਣਾ ਆਮ ਆਦਮੀ ਪਾਰਟੀ ਦਾ ਇਸ ਵੇਲੇ ਮੈਂਬਰ ਹਾਂ ਤੇ ਕੋਈ ਉੱਪਰ ਵਾਲਿਆਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੈਗਾ ਵੀ ਇਹ ਕਿਸ ਤਰ੍ਹਾਂ ਜੁਆਇਨ ਕਰਾਇਆ, ਕਿਸ ਤਰ੍ਹਾਂ ਕੀਤਾ। ਤੇ ਮੈਨੂੰ ਜੀਵਨ ਜੋਤ ਐਮਐਲਏ ਨੇ ਜੁਆਇਨ ਕਰਾਇਆ ਸੀ, ਜਿਹੜੀ ਉਦੋਂ ਹੁਣ ਐਮਐਲਏ ਆ ਤੇ ਉਦੋਂ ਜੀਵਨ ਜੋਤ ਸਿਰਫ ਵਰਕਰ ਸੀ, ਉਹਨੇ ਜੁਆਇਨ ਕਰਾਇਆ ਸੀ। ਔਰ ਨਾਲ ਪ੍ਰਧਾਨ ਸਾਡੇ ਹੁੰਦੇ ਸੀਗੇ ਨਰੇਸ਼ ਪਾਠਕ ਜੰਡਿਆਲੇ ਗੁਰੂ ਤੋਂ, ਉਹਨਾਂ ਜੁਆਇਨ ਕਰਾਇਆ ਸੀ। ਲੇਕਿਨ ਉਹ ਗੱਲਾਂ ਨਹੀਂ ਰਹੀਆਂ, ਉਹ ਹਿਸਾਬ ਕਿਤਾਬ ਨਹੀਂ ਰਿਹਾ, ਮੇਰੇ ਆਸ਼ੇ ਨਹੀਂ ਪੂਰੇ ਕੀਤੇ। ਮੈਂ 1 ਕਰੋੜ ਦਾ ਇਹ ਜਿਹੜਾ ਦਫ਼ਤਰ ਦੇ ਨਾਲ ਹੀ ਸਭ ਕੁਝ, ਅਜਾਇਬ ਘਰ, ਸ਼ਹੀਦੀ ਅਜਾਇਬ ਘਰ ਤੇ ਦਫ਼ਤਰ ਬਣਾਇਆ ਇੱਥੇ 1 ਕਰੋੜ ਰੁਪਈਆ ਖਰਚ ਕਰਕੇ, ਉਹਦਾ ਮੁੱਲ ਕੋਈ ਨਹੀਂ ਪਿਆ। ਸੜਕ ਦੇ ਪੈਸੇ ਨਹੀਂ ਮਿਲਣ ਡਏ, ਜਿਹੜੀ ਸੜਕ ਬਣਾਈ ਆਪਾਂ। ਪਹਿਲੇ ਸਰਪੰਚ ਆਂਹਦਾ ਸੀ ਵੀ ਸਾਡੇ ਥੱਲੇ ਲੱਗੋ ਤੇ ਫੇਰ ਮਿਲਣੇ ਆ, ਤੇ ਅਸੀਂ ਆਖਿਆ ਵੀ ਅਸੀਂ ਆਮ ਆਦਮੀ ਪਾਰਟੀ ਵਾਲੇ ਕਿਸੇ ਦੇ ਥੱਲੇ ਨਹੀਂ ਲੱਗਦੇ ਹੁੰਦੇ, ਇਸ ਕਰਕੇ ਅਸੀਂ ਨਹੀਂ ਥੱਲੇ ਲੱਗੇ। ਉਹ ਮੇਰੀ ਬੇਨਤੀ ਆ ਬਈ ਇਹ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਵੇ। ਸ਼ਹਿਰ ਛੱਡ ਕੇ ਮੈਂ ਪਿੰਡ ਆਇਆ ਪਾਖਰਪੁਰੇ ਆਪਣੇ ਹਲਕੇ ਮਜੀਠੇ ਦੇ ਵਿੱਚ, ਇਹਨਾਂ ਮੈਨੂੰ ਜੁਆਇਨ ਹੀ ਮਜੀਠੇ ਤੋਂ ਕਰਾਇਆ ਸੀਗਾ, ਉਹ ਮੈਂ ਸਬੂਤ ਪੇਸ਼ ਕਰ ਸਕਦਾ ਵਾਂ। ਤੇ ਇਹਨਾਂ ਨੇ ਹੁਣ ਆਣ ਕੇ ਕਦੀ ਬਾਤ ਨਹੀਂ ਪੁੱਛੀ, ਤੇ ਉਹ ਦਫ਼ਤਰ ਵੀ ਉਸ ਤਰ੍ਹਾਂ ਪਿਆ ਵਾ। ਤੇ ਇਹਦੇ ਵਿੱਚ ਮੈਂ ਕਈ ਵਾਰ ਇਕੱਲਾ ਹੀ ਹੁੰਦਾ ਵਾਂ, ਕੋਈ ਦਫ਼ਤਰ 'ਚ ਆਉਂਦਾ ਨਹੀਂ, ਕੋਈ ਜਾਂਦਾ ਨਹੀਂ। ਸਾਡੀ ਸੁਸਾਇਟੀ ਦਾ ਦਫ਼ਤਰ ਚੱਲਦਾ ਵਾ, ਲੋਕ ਸੇਵਾ ਕੇਂਦਰ ਚੱਲਦਾ, ਆਉਂਦੇ ਲੋਕ ਇੱਥੇ ਸੇਵਾ ਕਰਾਉਣ, ਆਪਣਾ ਕੰਮ ਕੁਮ ਕਰਾਉਣ, ਮੈਂ ਕਰ ਦਿੰਦਾ ਵਾਂ। ਬਾਕੀ ਇਹ ਆ ਵੀ ਆਪਾਂ ਠੀਕ ਠਾਕ ਆ, ਆਪਣੇ ਆਸ਼ੇ ਤੇ ਅੜੇ ਆ, ਨਾ ਆਪਾਂ ਕੋਈ ਪੈਸਾ ਲੈਣਾ ਵਾ ਤੇ ਨਾ ਕਿਸੇ ਨੂੰ ਬਹੁਤਾ ਦੇਣਾ ਵਾ, ਨਾ ਕਿਸੇ ਨੂੰ ਜੋੜਨਾ ਕਰਪਟ ਬੰਦੇ ਨੂੰ, ਨਾ ਕਿਸੇ ਕਰਪਟ ਬੰਦੇ ਦੀ ਮਦਦ ਕਰਨੀ ਆ। ਇਹ ਸਾਡਾ ਆਸ਼ਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ।